ਸਤਿ ਸ਼੍ਰੀ ਅਕਾਲ ਜੀ, ਦੋਆਬਾ ਮੀਡੀਆ ਹਾਊਸ ਤੇ ਤੁਹਾਡਾ ਸਵਾਗਤ ਹੈ। ਮੈਂ ਜਸਦੇਵ ਸਿੰਘ ਝੰਡ ਔਰ ਅਸੀਂ ਪਹੁੰਚ ਚੁੱਕੇ ਹਾਂ ਅੰਮ੍ਰਿਤਪੁਰ ਰਾਜੇਵਾਲ ਵਿਖੇ, ਜਿੱਥੇ ਕਿ ਬੀਤੀ ਰਾਤ ਲਗਭਗ 1:30 ਵਜੇ ਦੇ ਕਰੀਬ ਬਲਾਸਟ ਹੋਇਆ ਸੀ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਧਰਲੀ ਸਾਈਡ ਦਿਖਾਉਣ ਦੀ ਕੋਸ਼ਿਸ਼ ਕਰੇ ਕਿ ਨਗਰ ਨਿਵਾਸੀਆਂ ਦੇ, ਜਿਹੜੇ ਇੱਥੇ ਲੋਕ ਵਸਦੇ ਨੇ, ਉਹਨਾਂ ਦੇ ਦੱਸਣ ਮੁਤਾਬਕ ਬਿਲਕੁਲ ਇਸ ਜਗ੍ਹਾ ਤੇ ਜਿਹੜਾ ਉਹ ਬਲਾਸਟ ਹੋਇਆ ਸੀਗਾ ਔਰ ਬਲਾਸਟ ਹੋਣ ਦੇ ਨਾਲ ਨਾਲ ਲੋਕਾਂ ਦੇ ਘਰਾਂ ਦੇ ਜਿਹੜੇ ਇੱਥੇ ਵਸਨੀਕ ਹੈ, ਉਹਨਾਂ ਦੇ ਘਰਾਂ ਦੇ ਜਿਹੜੇ ਸ਼ੀਸ਼ੇ ਵੀ ਉਹ ਟੁੱਟੇ ਨੇ। ਸੋ ਬਿਲਕੁਲ ਇੱਥੇ ਪਰਿਵਾਰਕ ਮੈਂਬਰ ਜਿਹੜੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਘਰ ਦੇ ਵਿੱਚ ਜਿਹੜੇ ਸ਼ੀਸ਼ੇ ਟੁੱਟੇ ਨੇ ਉਹ ਵੀ ਤੁਹਾਨੂੰ ਆਪਾਂ ਦਿਖਾਉਣ ਦੀ ਜਿਹੜੀ ਉਹ ਕੋਸ਼ਿਸ਼। ਉਹ ਘਰ ਜਿੱਥੇ ਕਿ ਬਲਾਸਟ, ਬਿਲਕੁਲ ਜਿਸ ਘਰ ਦੇ ਨਜ਼ਦੀਕ ਬਲਾਸਟ ਹੋਇਆ, ਮੈਂ ਦਿਖਾਵਾਂਗਾ ਤੁਹਾਨੂੰ ਕਿ ਕਿਸ ਤਰ੍ਹਾਂ ਜਿਹੜੇ ਸ਼ੀਸ਼ੇ ਨੇ ਟਾਕੀਆਂ ਦੇ ਉਹ ਟੁੱਟ ਚੁੱਕੇ ਨੇ ਔਰ ਬਿਲਕੁਲ ਸ਼ੀਸ਼ੇ ਜਿਹੜੇ ਉਹ ਖਿਲਰੇ ਪਏ ਨੇ। ਆਹ ਇਹ ਵਾਲੀ ਟਾਕੀ ਤੁਸੀਂ ਦੇਖ ਰਹੇ ਹੋ ਕਿ ਇਹ ਟਾਕੀ ਦੇ ਬਿਲਕੁਲ ਸ਼ੀਸ਼ੇ ਟੁੱਟ ਚੁੱਕੇ ਨੇ। ਬਲਾਸਟ ਲੋਕਾਂ ਦੇ ਦੱਸਣ ਮੁਤਾਬਕ ਕਿ ਬਲਾਸਟ ਇੰਨਾ ਜ਼ਿਆਦਾ ਭਿਆਨਕ ਸੀਗਾ ਕਿ ਜਿਹੜੇ ਘਰਾਂ ਦੇ ਸ਼ੀਸ਼ੇ ਜਿਹੜੇ ਨੇ ਉਹ ਟੁੱਟ ਚੁੱਕੇ ਨੇ। ਔਰ ਬਿਲਕੁਲ ਇੱਧਰ ਵੀ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਘਰ ਦੇ ਵਿੱਚ ਜਿਹੜੇ ਸ਼ੀਸ਼ੇ ਖਿਲਰੇ ਪਏ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਟਾਕੀਆਂ ਦੇ ਜਿਹੜੇ ਸ਼ੀਸ਼ੇ ਨੇ ਉਹ ਟੁੱਟ ਚੁੱਕੇ ਨੇ। ਸੋ ਇੱਧਰਲੀ ਸਾਈਡ ਵੀ ਇੱਕ ਟਾਕੀ ਜਿਹਦਾ ਸ਼ੀਸ਼ਾ ਟੁੱਟ ਚੁੱਕਿਆ ਹੈ ਔਰ ਬਿਲਕੁਲ ਅੰਦਰਲੀ ਸਾਈਡ ਵੀ ਆਪਾਂ ਜਾ ਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਅੰਦਰਲੀ ਸਾਈਡ ਵੀ ਜਿਹੜੇ ਉਹ ਸ਼ੀਸ਼ੇ ਟੁੱਟ ਚੁੱਕੇ ਨੇ। ਸੋ ਬਲਾਸਟ ਜਿਹੜਾ ਘਰਦਿਆਂ ਦੇ ਦੱਸਣ ਮੁਤਾਬਕ ਇੰਨਾ ਭਿਆਨਕ ਸੀਗਾ ਕਿ ਜਿਹੜੇ ਸ਼ੀਸ਼ੇ ਸੀ ਘਰ ਦੇ ਉਹ ਟੁੱਟ ਚੁੱਕੇ ਨੇ। ਨਾਮ ਤੁਹਾਡਾ ਜੀ?
ਜੀ, ਮੇਰਾ ਨਾਮ ਮੁਖਤਿਆਰ ਸਿੰਘ ਹੈ ਜੀ।
ਇਸੇ ਨਗਰ ਤੋਂ?
ਇਹ ਨਾਲ ਦਾ ਸਾਡਾ ਨਗਰ ਹੈ, ਅਸੀਂ ਬਹਿ ਕੇ ਇੱਥੇ ਮੇਰੀ ਜ਼ਮੀਨ ਵੀ ਹੈ ਤੇ ਨਾਲ ਹੀ ਸਾਡੇ ਘਰ ਹੈ ਜੀ।
ਜੀ, ਕਿੰਨੇ ਕੁ ਵਜੇ ਬਲਾਸਟ ਹੋਇਆ ਜਿਹੜਾ?
ਇਹ ਤਕਰੀਬਨ ਜੀ 1:30 ਵਜੇ, ਜਿਸ ਤਰ੍ਹਾਂ ਬਹੁਤ ਜ਼ਿਆਦਾ ਵੱਡਾ ਬਲਾਸਟ ਹੋਇਆ ਜਦੋਂ, ਜੀ। ਤੇ ਸਾਰੇ ਹੀ ਉੱਠ ਕੇ ਖੜੇ ਹੋ ਗਏ ਤੇ ਸਾਨੂੰ, ਕਿਉਂਕਿ ਲਾਈਟਾਂ ਬੰਦ ਸੀ, ਫੋਨ ਜਿਹੜਾ ਅਸੀਂ ਕੱਢ ਵੀ ਨਹੀਂ ਸਕਦੇ ਸੀਗੇ। ਜੀ। ਅੰਦਰ ਜਾ ਕੇ ਲਾਈਟ ਵੀ ਨਹੀਂ ਜਗਾਈ, ਫੋਨ ਦੇਖਿਆ, ਪਰ ਜਦੋਂ ਹਾਲਾਤ ਦੇਖੇ, ਹਾਲਾਤ ਬਹੁਤ ਮਾੜੇ ਆ। ਸਾਨੂੰ ਦੋ ਦੇਸ਼ਾਂ ਨੂੰ ਅਪੀਲ ਕਰਨੀ ਚਾਹੀਦੀ ਆ, ਪਾਕਿਸਤਾਨ ਤੇ ਭਾਰਤ ਦੇ ਦੇਸ਼ਾਂ ਨੂੰ, ਜੀ। ਵੀ ਪ੍ਰਾਈਮ ਮਿਨਿਸਟਰ, ਰਾਸ਼ਟਰਪਤੀ, ਭਾਈ ਤੁਸੀਂ ਲੜਾਈ ਵੱਲ ਨਾ ਵਧੋ। ਜੀ। ਤੁਸੀਂ ਜੇ ਹਾਲਾਤ ਵੇਖਣੇ ਆ, ਸੀਰੀਆ ਦੇ ਵੇਖ ਲਓ, ਜੀ। ਯੂਕਰੇਨ ਦੇ ਵੇਖ ਲਓ, ਖੰਡਰ ਹੋ ਗਿਆ ਘਰ ਤੇ ਬੱਚਿਆਂ ਦੀਆਂ ਅੱਖਾਂ ਚਲੀਆਂ ਗਈਆਂ, ਮਾਂ ਪਿਓ ਖਤਮ ਹੋ ਗਿਆ। ਜੀ। ਤੇ ਸਾਨੂੰ ਚਾਹੀਦਾ ਸ਼ਾਂਤੀ ਵੱਲ ਵਧਣਾ। ਜੀ। ਅਸੀਂ ਜਿਹੜਾ ਦੇਸ਼ ਆ ਸਾਡਾ ਸ਼ਾਂਤੀ ਦੇ ਵੱਲ ਹੀ ਵਧਦਾ। ਸਾਡੇ ਗੁਰੂ ਸਾਹਿਬਾਂ ਨੇ ਸਾਨੂੰ ਸ਼ਾਂਤੀ ਵੱਲ ਆਪ ਸ਼ਹਾਦਤਾਂ ਦੇਤੀਆਂ, ਪਰ ਉਹ ਦੂਜੇ ਧਰਮਾਂ ਨੂੰ ਬਚਾਇਆ। ਜੀ, ਤੇ ਅੱਜ ਵੀ ਅਸੀਂ ਚਾਹੁੰਦੇ ਹਾਂ ਸ਼ਾਂਤੀ ਵੱਲ ਹੀ ਵਧਣਾ ਚਾਹੀਦਾ, ਲੜਾਈਆਂ 'ਚ ਕੁਝ ਵੀ ਨਹੀਂ ਹੈਗਾ ਜੀ।
ਸੋ ਪੰਜਾਬੀ ਤੇ ਇਹ ਚਾਹੁੰਦਾ ਕਿ ਅਮਨ ਸ਼ਾਂਤੀ ਰਵੇ।
ਹਾਂਜੀ, ਹਾਂਜੀ, ਬਿਲਕੁਲ। ਪੰਜਾਬੀ ਵੈਸੇ ਤਾਂ ਹਰੇਕ ਧਰਮ ਚਾਹੁੰਦਾ ਆ, ਜੀ, ਜੀ, ਪਰ ਖਾਸ ਕਰ ਜਿਹੜਾ ਪੰਜਾਬੀ ਤਬਕਾ ਆ, ਪੰਜਾਬ ਦੇ ਸਿੱਖ ਕੌਮ ਆ, ਇਹਨਾਂ ਨੇ ਕਦੀ ਵੀ ਪਹਿਲ ਨਹੀਂ ਕੀਤੀ ਤੇ ਆਪ ਵੀ ਕੋਈ ਚੜ੍ਹ ਕੇ ਆਉਂਦਾ ਤੇ ਉਹਨੂੰ ਕਹਿੰਦੇ, ਭਾਈ ਤੂੰ ਪ੍ਰਸ਼ਾਦ ਛਕਾਵਾਂਗੇ, ਲੰਗਰ ਛਕਾਵਾਂਗੇ, ਪਰ ਲੜਾਈ ਵੱਲ ਨਹੀਂ ਅਸੀਂ ਜਾਂਦੇ।
ਸੋ ਬਿਲਕੁਲ ਇੱਧਰ ਅੰਮ੍ਰਿਤਸਰ ਹੈ, ਉੱਧਰ ਨਨਕਾਣਾ ਹੈ, ਉਹ ਵੀ ਆਪਣੇ, ਇਹ ਵੀ ਆਪਣੇ ਨੇ।
ਬਿਲਕੁਲ, ਬਿਲਕੁਲ।
ਲੜਾਈ ਜਿਹੜਾ ਆਪਣਾ ਪੰਜਾਬ ਹੈ, ਉਹ ਪੰਜਾਬੀ ਲੋਕ ਨੇ, ਇਹ ਅਮਨ ਸ਼ਾਂਤੀ ਚਾਹੁੰਦੇ ਨੇ।
ਬਿਲਕੁਲ, ਬਿਲਕੁਲ ਜੀ, ਬਿਲਕੁਲ। ਸਾਡੇ ਬਾਬੇ ਗੁਰੂ ਪਹਿਲੇ ਪਾਤਸ਼ਾਹ ਨੇ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਨਨਕਾਣਾ ਸਾਹਿਬ ਜਨਮ ਲਿਆ। ਜੀ। ਅਸੀਂ ਤਾਂ ਉੱਥੇ ਵੀ ਕੋਈ ਮੁਰਦਾਬਾਦ ਵੀ ਨਹੀਂ ਕਹਿ ਸਕਦੇ, ਕਿਉਂਕਿ ਸਾਡੇ ਬਾਪੂ ਨੇ ਉੱਥੇ ਜਨਮ ਲਿਆ, ਸਾਡਾ ਪੁਰਖੇ ਆ। ਜੀ। ਤੇ ਇੱਧਰ ਵੀ ਸਾਡੇ ਅੰਮ੍ਰਿਤਸਰ ਕਰਤਾਰਪੁਰ ਆ ਚੱਲਦਾ ਆ। ਬਾਕੀ ਸਰਕਾਰਾਂ ਨੂੰ ਇਹੀ ਕਵਾਂਗੇ ਭਾਈ, ਅਪੀਲ ਆ ਵੀ ਸਾਡੀ ਪੂਰੀ ਸਾਰੇ ਨਗਰ ਵੱਲੋਂ, ਸਾਰੇ ਵੱਲੋਂ ਭਾਈ ਸ਼ਾਂਤੀ ਵੱਲ ਆਈਏ, ਲੜਾਈਆਂ 'ਚ ਕੁਝ ਵੀ ਨਹੀਂ ਖੱਟਿਆ।
ਸੋ ਬਿਲਕੁਲ ਕਿਤੇ ਨਾ ਕਿਤੇ ਜੇਕਰ ਕੋਈ ਇਸ ਤਰ੍ਹਾਂ ਦੀ ਕੋਈ ਮਾਹੌਲ ਬਣਦਾ ਹੈ ਤਾਂ ਜਿਹੜੇ ਤੁਸੀਂ ਕੰਢੀ ਇਲਾਕੇ ਦੇ ਵਿੱਚ ਵਸਦੇ ਹੋ, ਬਿਲਕੁਲ ਦਰਿਆ ਦੇ ਬਿਲਕੁਲ ਨੇੜੇ ਰਹਿੰਦੇ ਹੋ, ਸੋ ਪ੍ਰਸ਼ਾਸਨ ਦੇ ਨਾਲ, ਫੌਜ ਦੇ ਨਾਲ ਹੋ ਤੁਸੀਂ?
ਹਾਂਜੀ, ਹਾਂਜੀ, ਬਿਲਕੁਲ ਉਸ ਤਰ੍ਹਾਂ ਨਾਲ ਹੈ। ਪਰ ਕਿਤੇ ਇਹੋ ਜਿਹੀ ਘਟਨਾ ਰਾਤ ਨੂੰ ਸੁੱਤਿਆਂ ਪਿਆਂ ਨੂੰ ਬੱਚਿਆਂ ਨੂੰ ਬਹੁਤ ਪਰੇਸ਼ਾਨੀ ਆਈ ਆ ਤੇ ਅੱਜ ਤੱਕ ਬੱਚਿਆਂ ਦਾ ਦਿਲ ਟੁੱਟ ਗਿਆ।
ਜੀ ਜੀ ਜੀ
ਉਹ ਬੱਚੇ ਕਿਹੜੇ ਨੇ, ਉਹ ਦਿਲ ਥੋੜਾ ਹੁੰਦਾ ਹੈ।
ਜੀ ਜੀ
ਵਡੇਰਾ ਬੰਦਾ ਤਾਂ ਫਿਰ ਵੀ ਕੱਢ ਜਾਂਦਾ ਵੀ ਕੋਈ ਨਹੀਂ, ਪਟਾਕਾ ਹੀ ਉਰਾ ਪਰਾ।
ਜੀ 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 ਸੋ ਬਿਲਕੁਲ ਹੌਸਲਾ ਰੱਖੋ ਜੀ ਤੁਸੀਂ, ਕੋਈ ਗੱਲ ਨਹੀਂ।
ਇਹਦੇ ਚ ਸਾਨੂੰ
ਇਸ ਤਰ੍ਹਾਂ ਦੇ ਜਿਹੜੇ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਨਾ ਤਾਂ ਇਸ ਤਰ੍ਹਾਂ ਦੇ ਵਾਕਿਆ ਬਿਲਕੁਲ ਹੁੰਦੇ ਨੇ। ਸੋ ਬਿਲਕੁਲ ਬਜ਼ੁਰਗ ਵੀ ਇੱਥੇ ਕਿਤੇ ਨਾ ਕਿਤੇ ਘਬਰਾਏ ਹੋਏ ਨਜ਼ਰ ਆ ਰਹੇ ਨੇ ਜਦੋਂ ਕਿ ਬਲਾਸਟ ਹੁੰਦਾ ਹੈ। ਸੋ ਪਰਿਵਾਰ ਵਿੱਚ ਛੋਟੇ ਛੋਟੇ ਬੱਚੇ ਨੇ ਜਿਹੜੇ, ਉਹਨਾਂ ਨੂੰ ਕਾਫੀ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਸੋ ਬੱਚੇ ਕਾਫੀ ਡਰੇ ਹੋਏ ਨੇ ਪਿੰਡ ਦੇ ਵਿੱਚ। ਹੋਰ ਵੀ ਲਾਗੇ ਲਾਗੇ ਘਰਾਂ ਦੇ ਵਿੱਚ ਜਿਹੜੇ ਬਲਾਸਟ ਹੋਏ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇਸ ਸਮੇਂ ਬਲਾਸਟ ਹੋਇਆ, ਘਰ ਦੇ ਜਿਹੜੇ ਲੋਕ ਸੁੱਤੇ ਪਏ ਸੀ। ਸੋ ਇਹ ਵਾਲੇ ਮੰਜੇ ਤੇ ਜਿਹੜੇ ਨੌਜਵਾਨ ਵੀਰ ਸੁੱਤੇ ਪਏ ਸੀ, ਨਾਲ ਉਹਨਾਂ ਦਾ ਬੱਚਾ ਸੀਗਾ ਤੇ ਔਰ ਬਿਲਕੁਲ ਨੌਜਵਾਨ ਦੇ ਜਿਹੜੀਆਂ ਉਹ ਬਲਾਸਟ ਹੋਣ ਦੇ ਨਾਲ ਜਦੋਂ ਕੱਚ ਡਿੱਗਿਆ ਤੇ ਇਸ ਨੌਜਵਾਨ ਦੇ ਸੱਟਾਂ ਵੀ ਲੱਗੀਆਂ। ਸੋ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ। ਇਸ ਘਰ ਦੇ ਵਸਨੀਕ ਹੋ ਤੁਸੀਂ?
ਹਾਂਜੀ।
ਕਿੰਨੇ ਕੁ ਵਜੇ ਬਲਾਸਟ ਜਿਹੜਾ ਹੋਇਆ?
1:30 ਵਜੇ ਹੋਇਆ ਜੀ।
ਜੀ, ਔਰ ਕਿੰਨਾ ਕੁ ਭਿਆਨਕ ਸੀਗਾ, ਡਰ ਦਾ ਕਿੰਨਾ ਕੁ ਮਾਹੌਲ ਸੀ?
ਡਰ ਦਾ ਤਾਂ ਕੋਈ ਮਾਹੌਲ ਨਹੀਂ ਸੀ ਉਦਾਂ, ਫਿਰ ਸ਼ੀਸ਼ਾ ਟੁੱਟਣ ਕਰਕੇ ਫਿਰ ਜਵਾਕ ਵੀ ਡਰ ਗਿਆ ਨਾ। ਤਾਂ ਇੱਥੇ ਨਾਲ ਦੇ ਸੁੱਤੇ ਪਏ ਸੀ ਦੂਜੇ ਪਰਿਵਾਰੇ, ਤਾਂ ਆਹ ਸ਼ੀਸ਼ਾ ਵੀ ਟੁੱਟਿਆ, ਬੂਹਾ ਟੁੱਟਿਆ ਇੱਕ।
ਤੁਹਾਡੇ ਸੱਟ ਵੀ ਲੱਗੀ ਬਿਲਕੁਲ ਸ਼ੀਸ਼ਾ ਟੁੱਟਣ ਦੇ ਨਾਲ?
ਸ਼ੀਸ਼ਾ ਵੱਜਿਆ ਜੀ।
ਇਹ ਬੱਚਾ ਨਾਲ ਸੁੱਤਾ ਪਿਆ ਸੀ?
ਇਹ ਨਾਲ।
ਬੱਚੇ ਦੇ ਤਾਂ ਨਹੀਂ ਕੋਈ ਨੁਕਸਾਨ ਹੋਇਆ?
ਬੱਚੇ ਦਾ ਕੋਈ ਨਹੀਂ ਹੋਇਆ।
ਸੋ ਤੁਹਾਡੇ ਸੱਟ ਲੱਗੀ ਹੈ ਜੀ। ਇਹ 1:30 ਵਜੇ ਦੇ ਕਰੀਬ ਹੋਇਆ ਜੀ?
1:30 ਵਜੇ ਦੇ ਕਰੀਬ।
ਇੱਕ ਬਲਾਸਟ ਹੋਇਆ ਜਾਂ ਇਸ ਤੋਂ ਬਾਅਦ ਹੋਰ ਵੀ ਹੋਏ?
ਹੋਰ ਵੀ ਹੋਏ ਆ।
ਟੋਟਲ ਕਿੰਨੇ ਬਲਾਸਟ ਹੋਏ ਜੀ?
ਟੋਟਲ ਹੋਏ ਆ ਤਿੰਨ ਚਾਰ।
ਇਹ ਬੈਕ ਟੂ ਬੈਕ ਲਗਾਤਾਰ 2-2 ਮਿੰਟ ਦੇ ਵਕਫੇ ਬਾਅਦ?
ਲਗਾਤਾਰ ਹੀ ਹੋਏ ਆ।
ਲਗਾਤਾਰ ਹੀ, ਮਤਲਬ ਕਿ ਪਹਿਲਾ ਬਲਾਸਟ ਹੋਇਆ, ਉਹਦੇ ਨਾਲ ਹੀ ਦੂਸਰਾ, ਫਿਰ ਤੀਸਰਾ। ਔਰ ਹੋਰ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਹੋਰ ਨਹੀਂ ਹੋਇਆ।
ਔਰ ਘਰ ਦੇ ਬਾਕੀ ਸਾਰਾ ਘਰ ਸੇਫ ਆ?
ਹਾਂਜੀ ਹਾਂਜੀ।
ਸਿਰਫ ਘਰਾਂ ਦੇ ਸ਼ੀਸ਼ੇ ਜਿਹੜੇ ਉਹ ਟੁੱਟੇ ਆ।
ਸ਼ੀਸ਼ੇ ਟੁੱਟੇ ਆ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਬਿਲਕੁਲ ਗੱਲਬਾਤ ਕਰ ਰਹੇ ਸੀ ਘਰ ਦੇ ਮੈਂਬਰਾਂ ਦੇ ਨਾਲ, ਕਹਿੰਦੇ ਨੇ ਕਿ ਜਿਹੜਾ ਜਾਨੀ ਮਾਲੀ ਨੁਕਸਾਨ ਜਿਹੜਾ ਉਹ ਤੋਂ ਬਚਾ ਰਿਹਾ। ਸੋ ਬਿਲਕੁਲ ਜਿਹੜੇ ਘਰਾਂ ਦੇ ਸ਼ੀਸ਼ੇ ਜਿਹੜੇ ਨੇ ਉਹ ਟੁੱਟੇ ਨੇ। ਬਾਕੀ ਘਰ ਦੇ ਵਿੱਚ ਦਰਵਾਜ਼ਾ ਦੇਖੀਏ ਤਾਂ ਬਲਾਸਟ ਦੇ ਨਾਲ ਦਰਵਾਜ਼ਾ ਜਿਹੜਾ ਉਹ ਵੀ ਕਾਫੀ ਨੁਕਸਾਨਿਆ ਗਿਆ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਦਰਵਾਜ਼ਾ ਵੀ ਜਿਹੜਾ ਉਹ ਵਿੰਗਾ ਹੋ ਚੁੱਕਿਆ ਹੈ। ਬਲਾਸਟ ਜਿਹੜਾ ਇੰਨਾ ਭਿਆਨਕ ਸੀਗਾ ਕਿ ਦਰਵਾਜ਼ੇ ਨੂੰ ਵੀ ਨੁਕਸਾਨ ਪਹੁੰਚਿਆ, ਉਸ ਦੇ ਨਾਲ ਨਾਲ ਖਿੜਕੀਆਂ ਨੂੰ ਵੀ ਨੁਕਸਾਨ ਪਹੁੰਚਿਆ। ਸੋ ਪਰਿਵਾਰਕ ਮੈਂਬਰਾਂ ਵਿੱਚ ਕਿਤੇ ਨਾ ਕਿਤੇ ਡਰ ਦਾ ਮਾਹੌਲ ਵੀ ਹੈ। ਬੱਚੇ ਜਿਹੜੇ ਨੇ ਉਹ ਵੀ ਬਿਲਕੁਲ ਘਬਰਾਏ ਹੋਏ ਨੇ, ਡਰੇ ਹੋਏ ਨੇ। ਸੋ ਪਰਿਵਾਰਕ ਮੈਂਬਰ ਮੌਜੂਦ ਨੇ, ਗੱਲਬਾਤ ਕਰਦੇ ਆ। ਕੀ ਨਾਮ ਜੀ ਤੁਹਾਡਾ?
ਮਨਜੀਤ ਕੌਰ।
ਇਹ ਕਿੰਨੇ ਕੁ ਵਜੇ ਜਿਹੜਾ ਬਲਾਸਟ ਜਿਹੜਾ ਇਹ ਇੱਥੇ ਧਮਾਕਾ ਜਿਹੜਾ ਹੋਇਆ?
1:30 ਵਜੇ ਦਾ ਟਾਈਮ ਹੈਗਾ ਸੀ।
ਔਰ
ਇੱਕ ਵਾਰ ਪਤਾ ਹੀ ਨਹੀਂ ਲੱਗਿਆ ਸੁੱਤੇ ਕੀ ਹੋ ਗਿਆ ਬਸ। ਬੱਚੇ ਚੀਕਾਂ ਮਾਰਨ ਲੱਗ ਪਏ ਤੇ ਬਸ ਡਰ ਗਏ।
ਇਹ
ਸ਼ੀਸ਼ੇ ਟੁੱਟੇ ਤੇ ਇੰਨਾ ਖੜਕਾ ਬਹੁਤ ਜ਼ਿਆਦਾ ਆਇਆ ਤੇ ਬੱਚੇ ਡਰ ਗਏ ਤਾਂ ਆਪ ਵੀ ਡਰ ਗਏ।
ਇਹ ਨੁਕਸਾਨ ਕਿੰਨਾ ਕੁ ਹੋਇਆ ਜੀ?
ਵਾਹਵਾ ਹੀ ਹੋ ਗਿਆ, ਇੰਨੇ ਸ਼ੀਸ਼ੇ ਟੁੱਟ ਗਏ, ਅਲਮਾਰੀਆਂ, ਬੂਹੇ।
ਔਰ ਜੇਕਰ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪੁਲਿਸ ਅਧਿਕਾਰੀ, ਪ੍ਰਸ਼ਾਸਨ ਜਿਹੜਾ ਮੌਕੇ ਤੇ ਕਿੰਨੀ ਕੁ ਦੇਰ ਬਾਅਦ ਪਹੁੰਚਿਆ ਜੀ?
ਪਹੁੰਚ ਹੀ ਆਏ ਸੀ ਅੱਧੇ ਘੰਟੇ ਬਾਅਦ।
ਸੋ ਪ੍ਰਸ਼ਾਸਨ ਮੌਕੇ ਤੇ ਪਹੁੰਚ ਗਿਆ?
ਹਾਂਜੀ।
ਔਰ ਸੋ ਗੱਲਬਾਤ ਪੂਰੀ ਸਾਰ ਤੁਹਾਡੀ ਲਈ ਪ੍ਰਸ਼ਾਸਨ ਨੇ?
ਹਾਂਜੀ।
ਔਰ ਬਿਲਕੁਲ ਬੱਚੇ ਜਿਹੜੇ, ਬੱਚਿਆਂ ਨੇ ਵੀ ਚੀਕ ਚਿਹਾੜਾ ਪਾਉਣਾ ਸ਼ੁਰੂ ਕਰਤਾ, ਡਰ ਗਏ?
ਹਾਂਜੀ, ਬੱਚੇ ਡਰ ਗਏ।
ਤੇ ਕਿੰਨੇ ਕੁ ਵਜੇ ਹੋਇਆ ਜੀ ਇਹ ਜਿਹੜਾ ਪੂਰਾ ਘਟਨਾਕ੍ਰਮ?
1:30 ਵਜੇ ਦਾ ਟਾਈਮ ਹੈ ਜੀ।
ਜੀ।
ਹਾਂਜੀ। ਤੇ ਉਸ ਤੋਂ ਬਾਅਦ ਸਾਰੇ ਉੱਠ ਕੇ ਤੇ ਬਾਹਰ ਭੱਜ ਗਏ, ਰੋਂਦੇ ਚੀਕਦੇ ਨਿਆਣੇ ਤਾਂ।
ਜੀ।
ਹਾਂਜੀ। ਤੇ ਆਹ ਨੁਕਸਾਨ ਤੁਹਾਡੇ ਸਾਹਮਣੇ ਹੀ ਹੈ ਜੋ ਹੋ ਗਿਆ। ਹਾਂਜੀ।
ਸੋ ਡਰ ਦਾ ਮਾਹੌਲ ਪਰਿਵਾਰਕ ਮੈਂਬਰਾਂ ਦੇ ਵਿੱਚ?
ਹਾਂਜੀ, ਹਾਂਜੀ, ਹੈਗਾ ਪੂਰਾ। ਹਾਂਜੀ।
ਤੇ ਪ੍ਰਸ਼ਾਸਨ ਜਿਹੜਾ ਮੌਕੇ ਤੇ ਪਹੁੰਚ ਗਿਆ ਜੀ?
ਪਹੁੰਚਿਆ। ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਸੋ ਬਿਲਕੁਲ ਪਰਿਵਾਰਕ ਮੈਂਬਰ ਗੱਲਬਾਤ ਕਰ ਰਹੇ ਸੀ, ਕਿਤੇ ਨਾ ਕਿਤੇ ਪੂਰੇ ਪਿੰਡ ਦੇ ਵਿੱਚ, ਪੂਰੇ ਇਸ ਏਰੀਏ ਦੇ ਵਿੱਚ ਡਰ ਦਾ ਪੂਰਾ ਮਾਹੌਲ ਜਿਹੜਾ ਉਹ ਬਣਿਆ ਹੋਇਆ। ਸੋ ਨਗਰ ਨਿਵਾਸੀ ਮੌਜੂਦ ਨੇ, ਗੱਲਬਾਤ ਕਰਾਂਗੇ। ਕੀ ਨਾਮ ਜੀ ਤੁਹਾਡਾ?
ਦਲਵਿੰਦਰ ਸਿੰਘ ਜੀ।
ਕਿੰਨੇ ਕੁ ਵਜੇ ਜਿਹੜਾ ਇਹ ਬਲਾਸਟ ਹੋਇਆ ਰਾਤ?
ਇਹ ਰਾਤ 1:30 ਵਜੇ ਦੇ ਕਰੀਬ ਹੋਇਆ ਜੀ।
ਜੀ। ਕਿੰਨਾ ਕੁ ਡਰ ਦਾ ਮਾਹੌਲ ਹੈ ਪਿੰਡ ਵਾਸੀਆਂ ਵਿੱਚ?
ਡਰ ਦਾ ਮਾਹੌਲ ਬਹੁਤ ਸੀਗਾ।
1:30 ਵਜੇ ਜਦੋਂ ਬਲਾਸਟ ਹੋਇਆ ਤੇ ਇੱਕ ਬਲਾਸਟ ਹੋਇਆ ਜਾਂ ਇਸ ਤੋਂ ਬਾਅਦ ਦੁਬਾਰਾ ਵੀ?
ਇੱਕ ਇੱਥੇ ਆ, ਬਾਕੀ ਸਾਈਡਾਂ ਤੇ ਹੋਇਆ ਕਿਤੇ, ਆਵਾਜ਼ ਚਾਰ ਦੀ ਸੁਣੀ ਸੀ।
ਜਿਹੜਾ ਪਹਿਲਾ ਬਲਾਸਟ ਹੋਇਆ ਉਹਦੇ ਨਾਲ ਹੀ ਇਹ ਜਿਹੜੇ ਸ਼ੀਸ਼ੇ ਵਗੈਰਾ ਟੁੱਟੇ?
ਹਾਂ, ਉਹਦੇ ਨਾਲ ਹੀ।
ਜੀ, ਜੀ।
ਬਹੁਤ ਜ਼ਿਆਦਾ ਤੇਜ਼ ਸੀ।
ਜੀ। ਔਰ ਲੋਕ ਘਰਾਂ ਤੋਂ ਬਾਹਰ ਆ ਗਏ ਉਸ ਟਾਈਮ, ਉਸੇ ਟਾਈਮ?
ਹਾਂਜੀ, ਹਾਂਜੀ, ਚੀਕ ਚਿਹਾੜਾ ਬੱਚਿਆਂ ਦਾ ਪੈ ਗਿਆ ਸੀਗਾ।
ਜੀ। ਔਰ
ਕਿਉਂਕਿ ਸ਼ੀਸ਼ਾ ਟੁੱਟ ਕੇ ਇੱਕ ਵੀਰ ਦੇ ਉਹਦੇ ਵੱਜਿਆ ਅੱਖ ਦੇ ਉੱਪਰ ਥੋੜ੍ਹੇ।
ਜੀ, ਜੀ।
ਤੇ ਦਰਵਾਜ਼ਾ ਉਹਨਾਂ ਦਾ ਸੀਗਾ, ਉਹ ਵੀ ਬਹੁਤ ਵਿੰਗਾ ਹੋ ਗਿਆ।
ਜੀ।
ਤੇ ਘਰ ਦੀਆਂ ਅੱਗੇ ਉੱਧਰ ਵੀ ਚੁਗਾਠਾਂ ਹਿੱਲ ਗਈਆਂ ਹੈਗੀਆਂ।
ਜੀ, ਜੀ।
ਉਹਦੇ ਸ਼ੀਸ਼ੇ ਟੁੱਟੇ ਹੋਏ। ਤੇ ਕਿਉਂਕਿ ਬੱਚੇ ਡਰ ਦੇ ਮਾਹੌਲ ਨਾਲ ਬਹੁਤ ਸਹਿਮ ਗਏ ਸੀ।
ਜੀ, ਜੀ।
ਤੇ ਪ੍ਰਸ਼ਾਸਨ ਬਾਅਦ ਚ ਆਇਆ, ਪੱਤਰਕਾਰ ਵੀ ਆਏ ਸੀ ਗੋਇੰਦਵਾਲ ਸਾਹਿਬ ਤੋਂ।
ਜੀ, ਜੀ, ਜੀ।
ਉਹਨਾਂ ਮੁੜ ਕੇ ਖਬਰ ਲਈ ਤੇ ਇਹਦੇ ਟੁਕੜੇ ਸੀ ਜਿਹੜੇ ਮਿਜ਼ਾਈਲ ਦੇ, ਉਹ ਵੀ ਦੇਖਣ ਨੂੰ ਮਿਲੇ ਜੀ।
ਹਾਂਜੀ। ਜੀ, ਜੀ।
ਕਿਉਂਕਿ ਸਵੇਰੇ ਪ੍ਰਸ਼ਾਸਨ ਲੈ ਕੇ ਗਿਆ ਇੱਥੋਂ।
ਜੀ, ਜੀ। ਸੋ ਪ੍ਰਸ਼ਾਸਨ ਦੀ ਜੇਕਰ ਗੱਲ ਕਰੀਏ ਤਾਂ ਮੌਕੇ ਤੇ ਜਿਹੜਾ ਪ੍ਰਸ਼ਾਸਨ ਉਹ ਪਹੁੰਚ ਗਿਆ ਸੀ?
ਹਾਂਜੀ, ਹਾਂਜੀ।
ਜੀ।
ਹੋਰ ਜੀ, ਬਸ ਠੀਕ ਹੈ ਜੀ।
ਬਹੁਤ ਬਹੁਤ ਮਿਹਰਬਾਨੀ ਜੀ। ਸੋ ਬਿਲਕੁਲ ਜੇਕਰ ਪਿੰਡ ਵਾਸੀਆਂ ਦੇ ਦੱਸਣ ਮੁਤਾਬਕ ਜਿਹੜਾ ਪ੍ਰਸ਼ਾਸਨ ਆ ਉਹ ਬਿਲਕੁਲ ਮੌਕੇ ਤੇ ਪਹੁੰਚ ਚੁੱਕਿਆ ਸੀ ਔਰ ਜੇਕਰ ਇਹਨਾਂ ਨਾਲ ਗੱਲਬਾਤ ਕੀਤੀ ਹੈ, ਦੱਸ ਰਹੇ ਨੇ ਕਿ ਬਿਲਕੁਲ ਜਿਹੜੇ ਨੁਕਸਾਨ ਜਿਹੜਾ ਹੋਇਆ ਉਹ ਘਰਾਂ ਦੇ ਸ਼ੀਸ਼ਿਆਂ ਦਾ ਔਰ ਦਰਵਾਜ਼ਿਆਂ ਦਾ ਨੁਕਸਾਨ ਹੋਇਆ ਔਰ ਇੱਕ ਵਿਅਕਤੀ ਜਿਹੜਾ ਘਰ ਵਿੱਚ ਸੁੱਤਾ ਪਿਆ ਸੀ, ਉਹਦੀ ਅੱਖ ਦੇ ਨਜ਼ਦੀਕ ਸ਼ੀਸ਼ਾ ਜਿਹੜਾ ਉਹ ਲੱਗਿਆ, ਉਹਦੇ ਨਾਲ ਉਹ ਥੋੜਾ ਫੱਟੜ ਹੋਇਆ। ਬਾਕੀ ਜਾਨੀ ਨੁਕਸਾਨ ਜਿਹੜਾ ਉਹ ਕਿਤੇ ਨਾ ਕਿਤੇ ਜਾਨੀ ਨੁਕਸਾਨ ਹੋਣ ਤੋਂ ਜਿਹੜਾ ਉਹ ਬਚਾ ਰਿਹਾ। ਇੱਕ ਘਰ ਦੇ ਵਿੱਚ ਆਪਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀਗੀਆਂ ਔਰ ਨਾਲ ਦੇ ਨਾਲ ਲਾਗੇ ਬੰਨੇ ਜਿਹੜੇ ਹੋਰ ਘਰ, ਉਹਨਾਂ ਦਾ ਵੀ ਕਾਫੀ ਨੁਕਸਾਨ ਹੋਇਆ। ਪਾਪਾ ਜੀ, ਇਹ ਸ਼ੀਸ਼ੇ ਟੁੱਟੇ ਨਾਲ?
ਇਹ ਜੀ ਦੇਖੋ ਨਾ, ਸ਼ੀਸ਼ੇ ਟੁੱਟੇ ਆ ਜੀ, ਬਲਾਸਟ ਹੋਣ ਕਰਕੇ 1:30 ਵਜੇ ਪੂਰਾ ਹੋਇਆ ਜੀ।
ਜੀ।
ਜਦੋਂ 1:30 ਵਜੇ ਹੋਣ ਕਰਕੇ ਤੇ ਮੁੜ ਕੇ ਚਾਰ ਵਾਰ ਮਤਲਬ ਚੱਲਿਆ ਸਾਰਾ ਪ੍ਰੋਗਰਾਮ, ਜਦੋਂ ਮਤਲਬ ਚਾਰ ਬੰਬ ਸੁੱਟੇ ਉਹਨਾਂ।
ਜੀ।
ਤੇ ਬਹੁਤਾ ਨੁਕਸਾਨ ਹੋ ਗਿਆ ਵਾ।
ਜੀ।
ਬੂਹੇ ਬਾਰੀਆਂ ਦਾ, ਤੇ ਹੋਰ ਜਾਨੀ ਨੁਕਸਾਨ ਨਹੀਂ ਏਡਾ ਖਾਸ ਹੋਇਆ।
ਜੀ।
ਚਲੋ ਬੂਹੇ ਬਾਰੀਆਂ ਦੇ ਸ਼ੀਸ਼ੇ ਸ਼ੂਸ਼ੇ ਜ਼ਿਆਦਾ ਟੁੱਟੇ ਆ।
ਕੋਈ ਡੰਗਰਾਂ ਵਾਲੇ ਸ਼ੈੱਡ ਦੀ ਵੀ ਗੱਲ ਕਰ ਰਹੇ ਸੀ?
ਹਾਂਜੀ, ਉਹ ਡੰਗਰਾਂ ਸ਼ੈੱਡ ਤੇ ਉਹ ਡਿੱਗੀ ਉੱਪਰੋਂ ਬਣੇ।
ਜੀ।
ਜਦੋਂ ਉਹ ਮਤਲਬ ਉਹਦਾ ਧਮਾਕਾ ਪਿਆ ਵਾ, ਉਦੋਂ ਸਾਰੇ ਹਿੱਲ ਗਈਆਂ ਕੰਧਾਂ ਕੁੰਧਾਂ ਵੀ ਨਾ।
ਜੀ।
ਹਾਂਜੀ।
ਤੇ ਬਾਕੀ ਜਾਨੀ ਨੁਕਸਾਨ ਦਾ ਬਚਾਅ ਰਿਹਾ?
ਹਾਂਜੀ, ਜਾਨੀ ਨੁਕਸਾਨ।
ਬਿਲਕੁਲ, ਜਿਹੜਾ ਨਾਲ ਲਾਗੇ ਇੱਕ ਹੋਰ ਘਰ ਸੀਗਾ, ਡੰਗਰਾਂ ਵਾਲਾ ਜਿਹੜਾ ਸ਼ੈੱਡ ਇਹਨਾਂ ਦਾ ਬਣਿਆ ਸੀ, ਉਹਦਾ ਵੀ ਨੁਕਸਾਨ ਹੋਇਆ ਜੀ। ਕਿੰਨੇ ਕੁ ਵਜੇ ਇਹ ਧਮਾਕਾ ਹੋਇਆ ਜੀ?
ਇਹ ਜੀ 1:30 ਵਜੇ ਰਾਤ ਤੇ।
ਜੀ, ਤੇ ਕਿੰਨਾ ਕੁ ਨੁਕਸਾਨ ਹੋਇਆ ਘਰ ਦਾ?
ਨੁਕਸਾਨ ਇਹੋ ਜਿਹਾ ਸਾਹਮਣੇ ਤੁਹਾਡੇ ਸ਼ੀਸ਼ੇ ਟੁੱਟੇ ਆ, ਸ਼ੈੱਡ ਦੇ ਆ ਪਲੇਟਾਂ ਟੁੱਟੀਆਂ।
ਜੀ।
ਹਾਂਜੀ, ਬੱਚੇ ਭੱਜ ਕੇ ਬਾਹਰ ਨਿਕਲੇ ਆ, ਬੱਚੇ ਡਰ ਗਏ।
ਜੀ, ਸੋ ਬੱਚਿਆਂ ਦੇ ਵਿੱਚ ਕਾਫੀ ਡਰ ਦਾ ਮਾਹੌਲ ਹੈ।
ਹਾਂਜੀ।
ਬਹੁਤ ਜ਼ਿਆਦਾ ਕਿ ਦਵਾਈ ਲਈ ਆ।
ਜੀ, ਬਿਲਕੁਲ, ਬੱਚੇ ਡਰੇ ਨੇ ਤੇ।
ਹਾਂ, ਬਿਲਕੁਲ ਬੱਚੇ ਡਰੇ ਆ ਬਹੁਤ ਜ਼ਿਆਦਾ, ਦਵਾਈ ਲਈ ਹੈ ਤਾਂ ਧਮਾਕੇ ਨਾਲ ਡਰ ਗਏ। ਏਦਾਂ ਹੀ ਕਹਿੰਦੇ ਆਹ ਕੁਛ ਹੋਣ ਲੱਗਾ, ਆਹ ਕੁਛ ਹੋਣ ਲੱਗਾ।
ਜੀ ਜੀ
ਹਾਂ, ਘਬਰਾਹਟ ਬਹੁਤ ਜ਼ਿਆਦਾ ਪੈਂਦੀ ਸੀ।
ਜੀ ਜੀ।
ਹਾਂ, ਤੇ ਆਪ ਵੀ ਮਹੇ ਭੱਜ ਕੇ ਬਾਹਰ ਨਿਕਲੇ ਅਸੀਂ।
ਜੀ।
ਹਾਂ, ਕਮਰੇ ਸਾਰੇ ਹੀ ਹਿੱਲ ਗਏ ਸੀ।
ਇੱਕ ਬਲਾਸਟ ਹੋਇਆ ਕਿ ਬਾਅਦ ਵਿੱਚ ਹੋਰ ਵੀ ਹੋਏ?
ਨਹੀਂ, ਤਿੰਨ ਵਾਰੀ ਹੋਏ ਆ, ਸਾਨੂੰ ਤਿੰਨ ਵਾਰੀ ਆਵਾਜ਼ ਆਈ ਆ। ਅਸੀਂ ਤਾਂ ਆਪ ਹੀ ਰੋਈ ਗਏ, ਅਸੀਂ ਆਖਿਆ ਕੀ ਹੋ ਗਿਆ, ਕੀ ਹੋ ਗਿਆ, ਅਸੀਂ ਤਾਂ ਸਾਨੂੰ ਤਾਂ ਬਚਾਓ ਕੋਈ ਆ ਕੇ।
ਜੀ।
ਅਸੀਂ ਤਾਂ ਇਦਾਂ ਹੀ ਰੋਈ ਗਏ, ਸਾਨੂੰ ਤਾਂ ਸਮਝ ਹੀ ਨਹੀਂ ਆਈ ਕੀ ਹੋ ਗਿਆ ਵਾ। ਇਦਾਂ ਹੀ ਠਾਹ ਠਾਹ ਹੀ ਹੋਣ ਲੱਗ ਗਈ ਆ।
ਜੀ।
ਹਾਂ।
ਸੋ ਘਰ ਦੇ ਸ਼ੀਸ਼ੇ ਟੁੱਟ ਗਏ ਜੀ?
ਹਾਂ, ਘਰ ਦੇ ਸ਼ੀਸ਼ੇ ਟੁੱਟ ਗਏ ਸਾਰੇ।
ਜੀ।
ਤੇ ਬੱਚਿਆਂ ਨੂੰ ਮਹੇ ਖਿੱਚ ਕੇ ਬਾਹਰ ਕੱਢਾ, ਅਸੀਂ ਆਖਿਆ ਵੀ ਅੰਦਰ ਤੁਸੀਂ ਜ਼ਿਆਦਾ ਨੁਕਸਾਨ ਹੋ ਜਾਵੇਗਾ।
ਜੀ ਜੀ।
ਹਾਂ।
ਸੋ ਧੰਨਵਾਦ ਜੀ। ਬਿਲਕੁਲ ਨਾਲ ਦਾ ਘਰ ਆਪਾਂ ਜਿਸ ਜਗ੍ਹਾ ਤੇ ਆਏ ਸੀ, ਇੱਥੇ ਘਰ ਦਾ ਜਿਹੜਾ ਸ਼ੈੱਡ ਆ ਉਹਨੂੰ ਨੁਕਸਾਨ ਪਹੁੰਚਿਆ ਔਰ ਘਰ ਦੇ ਵਿੱਚ ਜਿਹੜੇ ਸ਼ੀਸ਼ੇ ਲੱਗੇ ਸੀ ਉਹਨਾਂ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ। ਔਰ ਘਰਦਿਆਂ ਦੇ ਦੱਸਣ ਮੁਤਾਬਕ ਕਿ ਇਸ ਏਰੀਆ ਦੇ ਵਿੱਚ ਜਿਹੜਾ ਡਰ ਦਾ ਪੂਰਾ ਮਾਹੌਲ ਆ ਜਿਹੜਾ ਬਣਿਆ ਹੋਇਆ, ਬੱਚੇ ਜਿਹੜੇ ਨੇ ਉਹ ਕਿਤੇ ਨਾ ਕਿਤੇ ਡਰੇ ਹੋਏ ਨੇ ਔਰ ਬੱਚੇ ਡਰ ਦੇ ਨਾਲ ਜਿਹੜਾ ਬੱਚਿਆਂ ਨੂੰ ਕਹਿੰਦੇ ਨੇ ਕਿ ਦਵਾਈ ਜਿਹੜੀ ਉਹ ਵੀ ਦਵਾਈ ਦਿੱਤੀ ਗਈ ਹੈ। ਪਰਿਵਾਰ ਇਲਾਕੇ ਤੋਂ ਲੋਕ ਜਿਹੜੇ ਨੇ ਉਹ ਵੀ ਪਹੁੰਚ ਰਹੇ ਨੇ, ਲਾਗੇ ਲਾਗੇ ਪਿੰਡਾਂ ਤੋਂ ਲੋਕ ਜਿਹੜੇ ਨੇ ਉਹ ਇਸ ਜਗ੍ਹਾ ਦੇ ਉੱਤੇ ਪਹੁੰਚੇ ਨੇ। ਆਪਾਂ ਗੱਲਬਾਤ ਕਰਾਂਗੇ। ਕੀ ਨਾਮ ਸਰ ਤੁਹਾਡਾ?
ਕਸ਼ਮੀਰ ਸਿੰਘ ਜੀ।
ਕਿੰਨੇ ਕੁ ਵਜੇ ਜਿਹੜਾ ਬਲਾਸਟ ਜਿਹੜਾ ਰਾਤ ਹੋਇਆ?
ਇਹ ਕਰੀਬ 1:30 ਵਜੇ ਦੇ ਕਰੀਬ ਹੋਇਆ ਰਾਤ।
ਜੀ।
ਤੇ ਬਹੁਤ ਜ਼ਿਆਦਾ ਲੋਕਾਂ ਦਾ ਨੁਕਸਾਨ ਹੋਇਆ, ਜਿੱਦਾਂ ਇੱਥੇ ਲਾਗੇ ਲਾਗੇ ਜਿਹੜੇ ਥੱਲੇ ਪਿੰਡ ਸੀ ਉਹਨਾਂ ਦੇ ਸ਼ੀਸ਼ੇ ਟੁੱਟ ਗਏ, ਦਰਵਾਜ਼ੇ, ਤੇ ਯਾਨੀ ਕਿ ਪੂਰੇ ਇਲਾਕੇ ਦੇ ਵਿੱਚ ਹੀ ਸਾਡੇ ਜਿਹੜਾ ਸਹਿਮ ਦਾ ਮਾਹੌਲ ਹੈ ਇਸ ਟਾਈਮ ਉੱਤੇ।
ਜੀ।
ਅਸੀਂ ਤਾਂ ਅਪੀਲ ਕਰਦੇ ਹਾਂ ਸਰਕਾਰਾਂ ਨੂੰ ਕਿ ਜੰਗ ਬੰਦ ਕੀਤੀ ਜਾਵੇ।
ਜੀ।
ਕਿਉਂਕਿ ਜੰਗ ਤੇ ਇੱਟਾਂ ਰੋੜਿਆਂ ਦੀ ਆਮ ਹੀ ਹੋ ਜਾਵੇ, ਆਂਢੀਆਂ ਗੁਆਂਢੀਆਂ ਤੇ ਤੋਂ ਵੀ ਮਾੜੀ ਹੁੰਦੀ ਆ।
ਜੀ ਜੀ ਜੀ।
ਇਹ ਤੇ ਬਹੁਤ ਵੱਡੇ ਨੁਕਸਾਨ ਕਰਨਗੇ, ਜਿੱਦਾਂ ਦੇ ਹਥਿਆਰ ਚਲਾਉਂਦੇ ਆ, ਜਿੱਦਾਂ ਦੇ ਲੈ ਕੇ ਉਡਾਉਂਦੇ ਆ ਇਹ।
ਜੀ।
ਹਾਂਜੀ, ਫਿਰ ਵੀ ਅਸੀਂ ਚਲੋ ਆਪਣੇ ਦੇਸ਼ ਦੇ ਨਾਲ ਆ, ਜੋ ਹਕੂਮਤ ਕਰੂਗੀ ਉਹਦੇ ਨਾਲ ਅਸੀਂ ਸਾਥ ਦੇਵਾਂਗੇ ਜੀ ਇਹਨਾਂ ਦਾ ਵੀ।
ਔਰ ਕਿਤੇ ਨਾ ਕਿਤੇ ਪੁਰਾਣੀਆਂ ਵੀਡੀਓਜ਼ ਵਗੈਰਾ ਲੋਕ ਕੱਢ ਕੇ ਉਹ ਸੋਸ਼ਲ ਮੀਡੀਆ ਤੇ ਜਿਹੜੀਆਂ ਅਫਵਾਹਾਂ ਫੈਲਾਉਂਦੇ ਨੇ, ਇਹ ਤਾਂ ਬਿਲਕੁਲ ਸੱਚੀ ਘਟਨਾ ਹੋਈ ਤੁਹਾਡੇ ਨਾਲ?
ਬਿਲਕੁਲ ਬਿਲਕੁਲ ਜੀ, ਇਹ ਤਾਂ ਸਾਡੇ ਹੁਣ ਇਲਾਕੇ ਦੇ ਵਿੱਚ ਹੋਈ ਆ, ਸੱਚ ਆ। ਆਹ ਟੁਕੜੇ ਵੀ ਇੱਥੇ ਡਿੱਗੇ ਹੋਏ ਅਸੀਂ ਦੇਖੇ ਅੱਗੇ।
ਜੀ ਜੀ ਜੀ।
ਤੇ ਜਿਹੜੀਆਂ ਅਫਵਾਹਾਂ ਵੀ ਜ਼ਿਆਦੀਆਂ ਉਡਾਉਂਦੀਆਂ, ਅਫਵਾਹਾਂ ਵੀ ਨਹੀਂ ਉਡਾਉਣੀਆਂ ਚਾਹੀਦੀਆਂ।
ਜਿਹੜੇ ਅਫਵਾਹਾਂ ਉਡਾਉਂਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਉਹਨਾਂ ਨੂੰ ਕਹਿੰਦੇ ਵੀ ਆਪਣੇ ਦੇਸ਼ ਦਾ ਮਾਹੌਲ ਨਾ ਖਰਾਬ ਕਰੋ।
ਜੀ।
ਬੱਚਿਆਂ ਦੇ ਵਿੱਚ ਵੀ ਸਹਿਮ ਦਾ ਮਾਹੌਲ ਵਾ।
ਜੀ।
ਬਜ਼ੁਰਗਾਂ ਦੇ ਵਿੱਚ, ਸਿਆਣੇ ਸਾਰੇ ਸਹਿਮੇ ਹੋਏ ਆ ਲੋਕ।
ਜੀ ਜੀ ਜੀ।
ਇਸ ਕਰਕੇ ਅਫਵਾਹਾਂ ਵੀ ਨਹੀਂ ਸਾਨੂੰ ਉਡਾਉਣੀਆਂ ਚਾਹੀਦੀਆਂ। ਚਲੋ ਆਹ ਤਾਂ ਬਿਲਕੁਲ ਘਟਨਾ ਜਿਹੜੀ ਹੈ ਨਾ ਸੱਚ ਵਾ।
ਜੀ ਜੀ।
ਇਹ ਦੋ ਬਲਾਸਟ ਹੋਏ ਆ ਸਾਡੇ ਇਲਾਕੇ ਦੇ ਵਿੱਚ, ਸ਼ਾਇਦ ਇੱਧਰ ਇੱਕ ਖਾਨਪੁਰ ਵਾਲੀ ਵੀ ਕਹਿੰਦੇ ਦੱਸਿਆ ਜਾਂਦਾ।
ਸੋ ਨਗਰ ਨਿਵਾਸੀਆਂ ਦੇ ਦੱਸਣ ਮੁਤਾਬਕ ਜਿਹੜੇ ਬੰਬਨੁਮਾ ਚੀਜ਼ ਜਿਹੜੀ ਡਿੱਗੀ ਹੈ ਇਸ ਜਗ੍ਹਾ ਤੇ ਔਰ ਕਾਫੀ ਘਰਾਂ ਦੇ ਵਿੱਚ ਜਿਹੜੇ ਟੁਕੜੇ ਦੇਖਣ ਨੂੰ ਮਿਲੇ ਨੇ। ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਜੀ, ਔਰ ਤੁਸੀਂ ਹੱਥ ਵਿੱਚ ਟੁਕੜਾ ਫੜਿਆ, ਇਸੇ ਜਗ੍ਹਾ ਤੇ ਡਿੱਗਿਆ ਹੈ?
ਇਹ ਇੱਥੇ ਜਗ੍ਹਾ ਤੇ ਡਿੱਗਿਆ ਜੀ, ਇੱਥੇ ਨਾਲ ਹੀ। ਜੀ। ਠੀਕ ਹੈ, ਇਹਦੇ ਨਾਲ ਇਹ ਅੱਗ ਇੰਨੀ ਕੁ ਨਾਲ ਜ਼ਿਆਦਾ ਸੀਗੀ ਕਿ ਆਹ ਦੇਖੋ ਜੀ, ਨਾਲ ਜਗ੍ਹਾ ਹੈਗੀ ਆ ਜੀ, ਉਹਦੇ ਨਾਲ ਅੱਗ ਦੀ ਹੈਗੀ ਆ। ਤੇ ਇੰਨੀ ਕੁ ਸਮੈਲ ਜ਼ਿਆਦਾ ਸੀ ਰਾਤ ਇਹਦੀ ਬਰੂਦ ਦੀ ਕਿ ਲੋਕਾਂ ਦੇ ਵਿੱਚ ਬਾਹਰ ਨਿਕਲਣਾ ਬਹੁਤ ਔਖਾ ਸੀਗਾ। ਫਿਰ ਵੀ ਲੋਕ ਬੰਨ ਤੇ ਜਾਂ ਇੱਧਰ ਉੱਧਰ ਖੜੇ ਸੀਗੇ ਬਾਹਰ, ਵੀ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਇੰਨਾ ਜ਼ਿਆਦਾ ਸੀਗਾ। ਜੀ। ਸਭ ਤੋਂ ਵੱਡੀ ਗੱਲ ਹੈ, ਬੱਚੇ ਇੰਨੇ ਕੁ ਡਰੇ ਹੋਏ ਸੀਗੇ। ਇੱਕ ਤੇ ਮਤਲਬ ਹਨੇਰਾ ਸੀਗਾ ਜੀ। ਲਾਈਟਾਂ ਵੀ ਆਫ ਸੀਗੀਆਂ ਸਾਰਿਆਂ ਦੀਆਂ। ਜੀ। ਪਰ ਫਿਰ ਵੀ ਬੱਚਿਆਂ ਦੇ ਵਿੱਚ ਇੰਨਾ ਕੁ ਡਰ ਸੀ ਕਿ ਬੱਚੇ ਮਾਂ-ਪਿਓ ਤੋਂ ਬਗੈਰ ਨਹੀਂ ਨਿਕਲਦੇ ਬਾਹਰ।
ਜੀ, ਜੀ।
ਤੇ ਇੱਧਰ ਜਿਹੜਾ ਥਰਮਲ ਪਲਾਂਟ ਸੀਗਾ ਨਾ, ਇਹਦਾ ਕਾਰਨ ਇਹ ਸੀਗਾ ਕਿ ਰਾਤ ਲਾਈਟਾਂ ਪੂਰੀਆਂ ਦੀਆਂ ਪੂਰੀਆਂ ਜਗਦੀਆਂ ਸੀ।
ਜੀ।
ਪਰ ਸਰਕਾਰ ਨੂੰ ਇਹ ਚਾਹੀਦਾ ਸੀਗਾ ਕਿ ਜਦੋਂ ਰੂਲ ਹੈ ਕਿ ਆਪਾਂ ਨੂੰ ਹਨੇਰੇ ਵਿੱਚ ਰਹਿਣਾ ਚਾਹੀਦਾ, ਤੇ ਇਹ ਲਾਈਟਾਂ ਕਿਉਂ ਜਗਦੀਆਂ ਸੀ, ਕਾਰਨ ਕੀ ਸੀਗਾ?
ਜੀ।
ਸਰਕਾਰ ਨੂੰ ਇਹਦੇ ਤੇ ਪੂਰਾ ਧਿਆਨ ਰੱਖਣਾ ਚਾਹੀਦਾ। ਜਦੋਂ ਬਲਾਸਟ ਹੋਇਆ, ਉਸ ਤੋਂ ਅੱਧੇ ਘੰਟੇ ਬਾਅਦ ਇਹਨਾਂ ਦੀਆਂ ਅੱਧੀਆਂ ਲਾਈਟਾਂ ਪਹਿਲਾਂ ਬੰਦ ਹੋਈਆਂ ਨੇ, ਉਸ ਤੋਂ ਬਾਅਦ ਫਿਰ ਇਹਨਾਂ ਦੀਆਂ ਅੱਧੀਆਂ ਲਾਈਟਾਂ ਬੰਦ ਕੀਤੀਆਂ ਨੇ।
ਜੇਕਰ ਪਿੰਡ ਦੀ ਗੱਲ ਕਰੀਏ ਤਾਂ ਪਿੰਡ ਦੇ ਵਿੱਚ ਪੂਰਾ ਜਿਹੜਾ ਲਾਈਟ ਸਾਰੀ ਬੰਦ ਸੀਗੀ।
ਪਿੰਡ ਦੇ ਵਿੱਚ ਪੂਰੀ ਲਾਈਟ ਬੰਦ ਸੀਗੀ।
ਜੀ।
ਪਲਾਂਟ ਦੇ ਵਿੱਚ ਸਾਰੀ ਲਾਈਟ ਜਿਹੜੀ ਸੀ ਉਹ ਜਗਦੀ ਸੀ।
ਬਲਾਸਟ ਹੋਣ ਤੋਂ ਅੱਧੇ ਘੰਟੇ ਬਾਅਦ ਜਿਹੜੀ ਲਾਈਟ ਬੰਦ ਹੋਈ ਹੈ?
ਅੱਧੇ ਘੰਟੇ ਬਾਅਦ ਉਹਨਾਂ ਨੇ ਬੰਦ ਕੀਤੀ ਹੈ। ਉਹ ਵੀ ਫਿਰ ਹੁਣ ਸਵੇਰੇ ਡੀਐਸਪੀ ਸਾਹਿਬ ਆਏ ਆ ਸੁਲਤਾਨਪੁਰ ਤੋਂ, ਉਹ ਇਦਾਂ ਦੇ ਪੀਸ ਉਹ ਵੀ ਤਿੰਨ ਚਾਰ ਲੈ ਕੇ ਗਏ।
ਜੀ, ਜੀ।
ਉਹ ਵੀ ਨਾਲ ਲੈ ਗਏ। ਅਜੇ ਪੀਸ ਹੋਰ ਲੱਭੀ ਜਾਂਦੇ ਇੱਥੋਂ।
ਜੀ।
ਮਤਲਬ ਇਹ ਨਹੀਂ ਗੱਲ ਕਿ ਜਿੱਥੇ ਵੀ ਤੁਰਦੇ ਆ, ਪੈਲੀਆਂ ਦੇ ਵਿੱਚ ਜਾ ਕੇ ਵੇਖਦੇ ਆ, ਉੱਥੇ ਇਹਦੇ ਨਾਲ ਦੇ ਪੀਸ।
ਬਿਲਕੁਲ, ਪ੍ਰਸ਼ਾਸਨਿਕ ਅਧਿਕਾਰੀ ਸਾਡੇ ਨਾਲ ਮੌਜੂਦ ਨੇ ਔਰ ਗੱਲਬਾਤ ਕਰਾਂਗੇ। ਕੀ ਨਾਮ ਸਰ ਤੁਹਾਡਾ?
ਮੇਰਾ ਨਾਮ ਨਿਰਮਲ ਸਿੰਘ ਹੈ ਜੀ।
ਕਿੰਨੇ ਕੁ ਵਜੇ ਬਲਾਸਟ ਜਿਹੜਾ ਹੋਇਆ?
ਇਹ ਕਰੀਬ ਟਾਈਮ 1:30 ਵਜੇ ਦਾ ਸੀ।
ਜੀ। ਜਦੋਂ ਬਲਾਸਟ ਹੋਇਆ, ਮੌਕੇ ਤੇ ਤੁਸੀਂ ਪਹੁੰਚੇ ਇਸ ਜਗ੍ਹਾ ਤੇ?
ਸਾਡੀ 24 ਘੰਟੇ ਡਿਊਟੀ ਇੱਥੇ।
ਜੀ, ਜੀ, ਜੀ।
24 ਘੰਟੇ ਨਾਕਾ ਚੱਲਦਾ।
ਜੀ।
ਰਾਤ ਸਾਡੀ ਡਿਊਟੀ ਸੀ ਇੱਥੇ।
ਜੀ, ਜੀ। ਔਰ ਜਿਸ ਜਗ੍ਹਾ ਤੇ ਬਲਾਸਟ ਹੋਇਆ, ਤੁਸੀਂ ਉਸ ਜਗ੍ਹਾ ਤੇ ਪਹੁੰਚ ਗਏ ਸੀਗੇ ਜਦੋਂ ਬਲਾਸਟ ਹੁੰਦਾ ਹੈ?
ਹਾਂਜੀ।
ਜੀ। ਔਰ ਜੇਕਰ ਦੇਖਿਆ ਜਾਵੇ ਤਾਂ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਸੀਗਾ ਜਦੋਂ ਬਲਾਸਟ ਹੁੰਦਾ ਹੈ?
ਜਦੋਂ ਬਲਾਸਟ ਹੋਇਆ ਤਾਂ ਉਦੋਂ ਮਾਹੌਲ ਤਾਂ ਖਤਰੇ ਵਾਲਾ ਸੀਗਾ।
ਜੀ।
ਤੇ ਚਲੋ ਪ੍ਰਮਾਤਮਾ ਦੀ ਕਿਰਪਾ ਨਾਲ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
ਜੀ, ਜੀ।
ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚ ਗਿਆ ਸੀਗਾ।
ਜੀ, ਜੀ, ਜੀ। ਔਰ ਜਾਨੀ ਨੁਕਸਾਨ ਤੋਂ ਜਿਹੜਾ ਉਹ ਕਿਤੇ ਨਾ ਕਿਤੇ ਬਚਾ ਰਿਹਾ ਹੈ।
ਬਚਾਅ ਹੋ ਗਿਆ, ਹਾਂਜੀ।
ਜੀ। ਔਰ
ਜਿਹੜਾ ਬਲਾਸਟ ਹੋਇਆ, ਉਹ ਦਰਿਆ ਦੇ ਵਿੱਚ ਮਲਬਾ ਸਾਰਾ ਡਿੱਗ ਪਿਆ।
ਜੀ, ਜੀ, ਜੀ।
ਤੇ ਉਹ ਦਰਿਆ 'ਚ ਡਿੱਗਣਾ ਸਾਰਾ ਇਲਾਕੇ ਦਾ ਬਚਾਅ ਹੋ ਗਿਆ ਜੀ।
ਜੀ। ਔਰ ਘਰਾਂ ਦਾ ਕਿੰਨਾ ਕੁ ਨੁਕਸਾਨ ਹੋਇਆ, ਜੇਕਰ ਘਰਾਂ ਦੀ ਗੱਲ ਕਰੀਏ ਤਾਂ?
ਘਰਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਜੀ।
ਜੀ। ਸੋ ਬਹੁਤ ਬਹੁਤ ਧੰਨਵਾਦ ਜੀ। ਮੌਕੇ ਤੇ ਜਿਹੜਾ ਪ੍ਰਸ਼ਾਸਨ ਹੈ ਉਹ ਬਿਲਕੁਲ ਕਹਿੰਦੇ ਨੇ ਕਿ ਪਹੁੰਚ ਚੁੱਕਿਆ ਸੀਗਾ ਔਰ ਜਿਹੜੀ ਸਥਿਤੀ ਬਿਲਕੁਲ ਤਣਾਅਪੂਰਵਕ ਨਹੀਂ ਹੈ। ਔਰ ਇੱਥੇ ਹੀ ਆਪਾਂ ਜੇਕਰ ਗੱਲ ਕਰੀਏ ਤਾਂ ਘਰਾਂ ਦੇ ਜਿਹੜੇ ਸ਼ੀਸ਼ੇ ਨੇ, ਬਿਲਕੁਲ ਥੋੜੇ ਬਹੁਤੇ ਸ਼ੀਸ਼ੇ ਜ਼ਰੂਰ ਟੁੱਟੇ ਨੇ ਔਰ ਜੇਕਰ ਜਾਨੀ ਨੁਕਸਾਨ ਦੀ ਗੱਲ ਕਰੀਏ ਤਾਂ ਜਾਨੀ ਨੁਕਸਾਨ ਦਾ ਕਿਤੇ ਨਾ ਕਿਤੇ ਜਿਹੜਾ ਉਹ ਬਚਾ ਰਿਹਾ। ਸੋ ਬਿਲਕੁਲ ਹਾਈਟੈਕ ਨਾਕਾ ਜਿਹੜਾ ਆ ਗੋਇੰਦਵਾਲ ਪੁਲ ਦੇ ਉੱਪਰ, ਜਿਸ ਜਗ੍ਹਾ ਤੇ ਆਪਾਂ ਖੜੇ ਆ। ਸੋ ਅਧਿਕਾਰੀ ਜਿਹੜੇ ਨੇ ਮੌਕੇ ਤੇ ਇਸ ਜਗ੍ਹਾ ਤੇ ਜਿਹੜੇ ਉਹ ਪਹੁੰਚ ਗਏ ਸੀ। ਸੋ ਬਿਲਕੁਲ ਗੱਲਬਾਤ ਕਰ ਰਹੇ ਸੀ ਅਫਸਰਾਂ ਨਾਲ, ਜਿਨ੍ਹਾਂ ਨੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਕੈਮਰਾਮੈਨ ਸੰਦੀਪ ਝੰਡ ਦੇ ਨਾਲ ਜਸਦੇਵ ਸਿੰਘ ਝੰਡ, ਦੋਆਬਾ ਮੀਡੀਆ ਹਾਊਸ, ਸੁਲਤਾਨਪੁਰ ਲੋਧੀ।